ਇੱਕੀ ਤਰੀਕ ਨੂੰ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਜੋ ਕੁਝ ਹੋਇਆ, ਉਸ ਦੇ ਰੋਸ ਵਜੋਂ ਅੱਜ ਦੇਸ਼ ਭਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਕਾਲਾ ਦਿਨ ਮਨਾਇਆ ਜਾ ਰਿਹਾ ਹੈ। ਖਨੌਰੀ ਬਾਰਡਰ ਦੇ ਉੱਪਰ ਇੱਕ ਨੌਜਵਾਨ ਦੀ ਗੋਲੀ ਲੱਗਣ ਦੇ ਕਾਰਨ ਮੌਤ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਸਰਕਾਰਾਂ ਦੇ ਖਿਲਾਫ ਰੋਸ ਜ਼ਾਹਰ ਕੀਤਾ ਜਾਂਦਾ ਹੈ ਔਰ ਅੱਜ ਦਾ ਦਿਨ ਕਾਲੇ ਦਿਨ ਦੇ ਵਜੋਂ ਮਨਾਇਆ ਜਾ ਰਿਹਾ। ਤਾਂ ਇਸ ਵੇਲੇ ਸ਼ੰਭੂ ਬਾਰਡਰ ਦੇ ਉੱਪਰ ਅਸੀਂ ਮੌਜੂਦ ਹੈਗੇ ਹਾਂ, ਜਿੱਥੇ ਕਿਸਾਨ ਮੋਰਚੇ ਦੇ ਉੱਪਰ ਡਟੇ ਹੋਏ ਨੇ ਔਰ ਅੱਜ ਕਾਲੇ ਝੰਡੇ ਲੈ ਕੇ ਕਾਲਾ ਦਿਨ ਜਿਹੜਾ ਉਹ ਮਨਾਇਆ ਜਾ ਰਿਹਾ। ਤਾਂ ਗੱਲਬਾਤ ਕਰਦੇ ਹਾਂ, ਸਾਰੇ ਜਣੇ ਇੱਥੇ ਬੈਠੇ ਹੈਗੇ ਨੇ। ਤਾਂ ਮੈਮ, ਕਿਵੇਂ ਦੇਖ ਰਹੇ ਹੋ ਅੱਜ ਦੇ ਦਿਨ ਨੂੰ, ਪੂਰੇ ਦੇਸ਼ ਭਰ ਦੇ ਵਿੱਚ ਕਾਲਾ ਦਿਨ ਮਨਾਇਆ ਜਾ ਰਿਹਾ?
ਵੀਰੇ ਦੇਖੋ, ਜਿਨ੍ਹਾਂ ਦਾ ਜਵਾਨ ਪੁੱਤ ਚਲੇ ਗਿਆ, ਉਹਨਾਂ ਦੀਆਂ ਭੈਣਾਂ ਦਾ ਕੋਈ ਸਹਾਰਾ ਨਹੀਂ, ਮਾਂ-ਬਾਪ ਹੈ ਨਹੀਂ। ਕਹਿੰਦੇ ਆ ਵੀ ਜਦੋਂ ਵੀ ਹੱਕਾਂ ਦੀ ਗੱਲ ਕੀਤੀ ਕਿਸਾਨਾਂ ਨੇ, ਹੋਰ ਪਾਸੇ ਉਲਝਾਤਾ ਇਹਨਾਂ ਸਿਆਸਤਦਾਨਾਂ ਨੇ। ਇਹ ਸਿਆਸਤਦਾਨ ਸਾਨੂੰ ਹੋਰ ਪਾਸੇ ਉਲਝਾਈ ਬੈਠੇ ਨੇ। ਕੋਈ ਖਾਲਿਸਤਾਨੀ ਦੱਸੀ ਜਾਂਦਾ, ਕੋਈ ਮਾਓਵਾਦੀ ਦੱਸੀ ਜਾਂਦਾ, ਕੋਈ ਅਲਗਾਓਵਾਦੀ ਦੱਸੀ ਜਾਂਦਾ। ਸਾਡਾ ਸਿਰਫ ਐਮਐਸਪੀ ਦਾ ਮੁੱਦਾ ਹੈ ਵੀਰੇ, ਸਾਨੂੰ ਐਮਐਸਪੀ ਦੇ ਦੇਣ, ਅਸੀਂ ਆਪਦੇ ਘਰੇ ਚਲੇ ਜਾਈਏ। ਉਹ ਵੀਰ ਦੇ ਜਿਹਦੇ ਗੋਲੀ ਲੱਗੀ ਆ, ਮਤਲਬ ਕੁਝ ਬੋਲਿਆ ਹੀ ਨਹੀਂ ਜਾ ਰਿਹਾ। ਕੱਲ ਦਾ ਇੱਥੇ ਇੰਨਾ ਸਨਾਟਾ ਆ, ਕੁਝ ਖਾਣ ਨੂੰ ਦਿਲ ਨਹੀਂ ਕਰਦਾ, ਕੁਝ ਬੋਲਿਆ ਨਹੀਂ ਜਾਂਦਾ। ਇਹ ਕਾਤਲ ਸਰਕਾਰਾਂ ਨੇ ਪਤਾ ਨਹੀਂ ਕਿੰਨੇ ਕੁ ਹੋਰ ਸਾਡੇ ਮਤਲਬ ਕਿਸਾਨਾਂ ਨੂੰ ਸ਼ਹੀਦ ਕਰਨਾ, ਸਮਝ ਨਹੀਂ ਆਉਂਦੀ। ਸੋ ਮਤਲਬ ਕੁਝ ਬੋਲਿਆ ਹੀ ਨਹੀਂ ਜਾ ਰਿਹਾ ਵੀ। ਮਤਲਬ ਪੰਜਾਬ ਦੇ ਵਿੱਚ ਆ ਕੇ ਸਾਡੇ ਪੁੱਤ ਮਰਵਾਏ ਜਾ ਰਹੇ ਆ, ਤਾਂ ਉਹ ਇੱਥੋਂ ਕਿਤੋਂ ਰਾਮ ਮੰਦਿਰ ਦਾ ਪਤਾ ਨਹੀਂ ਉਦਘਾਟਨ ਕਰ ਗਿਆ, ਪਤਾ ਨਹੀਂ ਉਹਨਾਂ ਨੂੰ ਸਪੋਰਟ ਕਰਨ ਗਿਆ। ਖੱਟਰ ਸਰਕਾਰ ਸ਼ਰੇਆਮ ਸਾਡੇ ਮੁੰਡੇ ਮਾਰ ਰਹੀ ਆ ਇੱਕ ਮੋਦੀ ਦੇ ਇਸ਼ਾਰੇ ਤੇ। ਇਹ ਤਾਨਾਸ਼ਾਹੀ ਸਰਕਾਰਾਂ ਨੇ ਕਿਸਾਨਾਂ ਨੂੰ ਉਹਨਾਂ ਦੇ ਹੱਕ ਤਾਂ ਕੀ ਦੇਣੇ ਆ, ਉਲਟਾ ਕਹਿੰਦੇ ਆ ਐਨਐਸਏ ਲਾ ਦੇਣੀ ਆ, ਟਾਡਾ ਲਾ ਦੇਣੀ ਆ, ਪਤਾ ਨਹੀਂ ਕੀ ਕੁਛ ਲਾਉਣਾ। ਸਾਡੇ ਤੇ ਕੁਛ ਨਾ ਲਾਓ, ਸਾਨੂੰ ਸਾਡੇ ਹੱਕ ਦਿਓ, ਅਸੀਂ ਆਪਦੇ ਘਰੇ ਜਾਈਏ।
ਹੂੰ ਰਵੱਈਆ ਤੁਹਾਨੂੰ ਸਰਕਾਰਾਂ ਦਾ ਕਿਵੇਂ ਦਾ ਨਜ਼ਰ ਆ ਰਿਹਾ? ਕਿਉਂਕਿ ਇੱਕ ਪਾਸੇ ਨੌਜਵਾਨ ਦੀ ਗੋਲੀ ਲੱਗਣ ਦੇ ਨਾਲ ਮੌਤ ਵੀ ਹੋ ਗਈ ਹੈ ਔਰ ਉਸ ਤੋਂ ਬਾਅਦ ਜਿਹੜੀ ਨਵੀਂ ਗੱਲ ਸਾਹਮਣੇ ਆਈ ਹੈ ਕਿ ਐਨਐਸਏ ਲਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ।
ਵੀਰੇ ਮੌਤ ਦਾ ਬਾਰਡਰ ਆ ਇਹ, ਇਹ ਮਤਲਬ ਹਰਿਆਣਾ ਪਾਕਿਸਤਾਨ ਦਾ ਬਾਰਡਰ ਨਹੀਂ, ਇਹ ਮੌਤ ਦਾ ਬਾਰਡਰ ਬਣਾਤਾ। ਉਹ ਵੀਰ ਸ਼ਹੀਦ ਹੋ ਗਿਆ, ਉਹਦੇ ਗੋਲੀ ਲੱਗ ਗਈ। ਮੈਨੂੰ ਤਾਂ ਲੱਗਦਾ ਵੀ ਇਹਨਾਂ ਨੇ ਹੁਣ ਚੁਣ ਚੁਣ ਕੇ ਮੁੰਡੇ ਮਾਰਨ ਦੀ ਫਿਰ ਤਿਆਰੀ ਕਰ ਲਈ ਹੈ। ਮਤਲਬ ਜਿਵੇਂ ਐਨਐਸਏ ਲਾ ਦੇਣੀ, ਕਿਸਾਨ ਆਪਣਾ ਹੱਕ ਮੰਗਦੇ ਨੇ ਭੋਲੇ ਭਾਲੇ, ਐਨਐਸਏ ਲਾਉਣੀ ਹੈ ਜੀ, ਤੁਹਾਡੇ ਮੁੰਡੇ ਚੱਕਣੇ ਆ ਜੀ, ਘਰਾਂ 'ਚ ਜਾ ਕੇ ਕਹਿੰਦੇ ਆ ਜੀ ਪਿੱਛੋਂ ਤੁਹਾਡੀਆਂ ਪ੍ਰਾਪਰਟੀਆਂ ਜ਼ਬਤ ਕਰਨੀਆਂ ਨੇ। ਮਤਲਬ ਕਈ ਕੁਛ ਸੁਣਨ ਨੂੰ ਮਿਲਦਾ, ਪਰ ਅਸੀਂ ਹਟਾਂਗੇ ਨਹੀਂ, ਅਸੀਂ ਡਟਾਂਗੇ, ਅਸੀਂ ਆਪਣੇ ਹੱਕ ਲੈ ਕੇ ਹੀ ਜਾਵਾਂਗੇ।
ਹੂੰ ਬਾਪੂ ਜੀ, ਕਿਵੇਂ ਦੇਖ ਰਹੇ ਹੋ ਹੁਣ ਮਾਹੌਲ ਕੀ ਲੱਗਦਾ?
ਮਾਹੌਲ ਮੌਤ ਹੀ ਆ, ਗਾੜੀ ਬਾਰਡਰ ਤੇ ਮੌਤ, ਮਰਨਾ ਹੀ ਆ ਫਿਰ, ਹੋਰ ਜੇ ਨਾ ਦੇਗਾ ਹੱਕ ਅਸੀਂ ਤੇ ਮਰਨਾ ਹੀ ਆ ਫਿਰ, ਹੋਰ ਕੋਈ ਸਾਡੇ ਕੋਲ ਚਾਰਾ ਨਹੀਂ।
ਹੂੰ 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 ਲੱਗਦਾ ਸਰਕਾਰ ਮੰਨਦੀ ਨਜ਼ਰ ਆਉਂਦੀ ਕਿਸੇ ਕਿਸੇ ਪਾਸਿਓਂ?
ਹਾਲੇ ਤੇ ਮੰਨਦੀ ਨਹੀਂ ਆ, ਮੰਨੇਗੀ ਕਿੰਨੇ ਕ ਮਾਰ ਦੇਗੀ?
ਹੂੰ ਹੂੰ
ਮਰਨ ਨੂੰ ਆਏ ਆ, ਮਰ ਜਾਂਗੇ, ਹੱਕ ਲੈ ਕੇ ਜਾਵਾਂਗੇ, ਉਤਾਂ ਨਹੀਂ ਜਾਂਦੇ।
ਹੂੰ ਹੂੰ ਅੱਛਾ ਬਾਈ, ਕਿਵੇਂ ਲੱਗ ਰਿਹਾ ਹੁਣ? ਨੌਜਵਾਨ ਵੀ ਵੱਡੀ ਗਿਣਤੀ 'ਚ ਉਦੋਂ ਡਟੇ ਹੋਏ ਸੀਗੇ, ਤਾਂ ਅੱਜ ਦਾ ਕਾਲਾ ਦਿਨ ਪੂਰੇ ਦੇਸ਼ ਭਰ ਦੇ ਵਿੱਚ ਕੀ ਸੁਨੇਹਾ ਪਹੁੰਚਾਏਗਾ ਇਹ?
ਵੀਰੇ, ਅਸੀਂ ਤਾਂ ਦੇਖੋ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਸਰਕਾਰ ਫਿਰ ਵੀ ਸਾਨੂੰ, ਸਾਡੇ ਵੀਰਾਂ ਨੂੰ ਮੈਸੇਜ ਕਰਦੀ ਆ, ਉਹਦੇ ਫੇਸਬੁੱਕਾਂ ਬੰਦ ਕਰਦੀ ਆ, ਯੂਟਿਊਬਰਾਂ ਨੂੰ ਯੂਟਿਊਬ ਚੈਨਲ ਬੰਦ ਕਰਦੀ ਆ। ਮਤਲਬ ਇਹ ਤੋਂ ਸੋਚੋ ਸਰਕਾਰ ਕਿੰਨੀ ਡਰੀ ਹੋਈ ਆ। ਉਲਟਾ ਸਾਡੇ ਬੰਦਿਆਂ ਨੂੰ ਡਰਾ ਰਹੀ ਆ ਵੀ ਇਹ ਤੁਹਾਡੇ ਤੁਹਾਡੇ ਤੇ ਐਨ ਐਸ ਏ ਲਾ ਦਾਂਗੇ, ਤੁਹਾਡੇ ਤੁਹਾਡੀਆਂ ਪ੍ਰਾਪਰਟੀਆਂ ਜ਼ਬਤ ਕਰ ਲਾਂਗੇ। ਕੀ ਕਰ ਲਓਗੇ ਵੀਰੇ? ਹੁਣ ਵੀ ਤਾਂ ਅਸੀਂ ਉਹੀ ਬੈਠੇ ਹਾਂ। ਸਾਡੀ ਜੇ ਅਸੀਂ ਆਹ ਧਰਨਾ ਸਾਡਾ ਨਾ ਮੁਕੰਮਲ ਹੋਇਆ, ਫਿਰ ਵੀ ਸਾਡੀ ਪ੍ਰਾਪਰਟੀਆਂ ਜਾਣੀਆਂ ਨੇ। ਇਹਦੇ ਨਾਲੋਂ ਤਾਂ ਪਹਿਲਾਂ ਅਸੀਂ ਆਪਣੀ ਧਰਨਾ ਜਿੱਤ ਕੇ ਜਾਈਏ, ਅਸੀਂ ਆਪਣੀ ਜੋ ਸਾਡੀਆਂ ਮੰਗਾਂ ਨੇ ਸਾਡੀ ਸਰਕਾਰ ਪੂਰੀ ਕਰੇ, ਅਸੀਂ ਵਾਪਸ ਚਲੇ ਜਾਵਾਂਗੇ। ਸਾਡਾ ਇੱਕੀ ਸਾਲ ਦਾ ਬੰਦਾ ਸ਼ਹੀਦ ਕਰਤਾ, ਫਿਰ ਵੀ ਤਾਂ ਮਰਨੀ ਹੈ ਘਰੇ ਬਹਿ ਕੇ। ਅਸੀਂ ਇੱਕ ਦਿਨ ਮਰ ਜਾਂਗੇ, ਕੋਈ ਗੱਲ ਨਹੀਂ, ਅਸੀਂ ਆਪਣੇ ਹੱਕ ਲੈ ਕੇ ਤਾਂ ਮਰਾਂਗੇ ਨਾ। ਹੁਣ ਜਿਹੜੇ ਪਿੰਡ ਬੈਠੇ ਨੇ, ਮੈਂ ਤਾਂ ਵੀਰੇ ਉਹਨਾਂ ਨੂੰ ਵੀ ਕਹਿਣਾ, ਪਿੰਡ ਬੈਠ ਕੇ ਕੁਝ ਨਹੀਂ ਹੋਣਾ ਹੈਗਾ, ਇੱਥੇ ਆਓ, ਰੋਸ ਪ੍ਰਦਰਸ਼ਨ ਕਰੋ। ਹਾਂ, ਜਿਹੜੇ ਘਰੇ ਬੈਠੇ ਨੇ ਉਹ ਆਪਣੇ ਘਰ ਤਾਂ ਪ੍ਰਦਰਸ਼ਨ ਕਰ ਸਕਦੇ ਨੇ, ਕਾਲੇ ਝੰਡੇ ਤਾਂ ਲਾ ਸਕਦੇ ਨੇ। ਕਿਸੇ ਦਾ ਇੱਕੀ ਸਾਲਾਂ ਦਾ ਧੀ ਪੁੱਤ ਮਰ ਗਿਆ, ਮੇਰਾ ਛੋਟਾ ਬ੍ਰਦਰ ਮਰ ਗਿਆ, ਵੀਰੇ ਬੋਲਣ ਨੂੰ ਜੀ ਨਹੀਂ ਕਰਦਾ ਹੈਗਾ, ਪਰ ਇੱਕ ਦਿਨ ਤਾਂ ਸਾਰਿਆਂ ਨੇ ਮਰਨਾ ਹੀ ਮਰਨਾ। ਘਰੇ ਵੀ ਮੌਤ ਆਉਣੀ, ਉਰੇ ਮੌਤ ਆਊਗੀ ਤਾਂ ਵਧੀਆ, ਆਪਾਂ ਨੂੰ ਆਪਣੇ ਆਪਣੇ ਨਾਂ ਬਣੂਗਾ, ਆਪਣੇ ਸ਼ਹੀਦਾਂ ਦੇ ਵਿੱਚ ਨਾਂ ਆਊਗਾ। ਘਰੇ ਬੈਠ ਕੇ ਤਾਂ ਨਾ ਮਰਦੇ ਹੋਣਾ ਆਪਾਂ ਨੇ। ਮੈਂ ਤਾਂ ਉਹਨਾਂ ਨੂੰ ਵੀਰਾਂ ਨੂੰ ਅਪੀਲ ਕਰਦਾ ਵੀ ਉਰੇ ਆ ਕੇ ਆਪਣਾ ਧਰਨੇ ਤੇ ਬੈਠੋ, ਵੱਧ ਤੋਂ ਵੱਧ ਰੋਸ ਪ੍ਰਦਰਸ਼ਨ ਕਰੋ ਤੇ ਆਪਣੀ ਮੰਗਾਂ ਨੇ ਜਿਹੜੀਆਂ ਆਪਣੇ ਆਪਾਂ ਵਾਪਸ ਕਰਾ ਕੇ ਘਰ ਨੂੰ ਚੱਲੀਏ।
ਉਹਦੀ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾਣਗੀਆਂ, ਇਹ ਦਸਾਂ ਸਾਲਾਂ ਨੂੰ ਵੀ ਜਾਣੀਆਂ ਵੀਰੇ। ਮੈਂ ਤਾਂ ਸਾਰਿਆਂ ਨੂੰ ਕਹਿੰਦੀ ਆ ਵੀ ਇਕੱਠੇ ਹੋ ਕੇ ਪੰਜਾਬ ਏਕਾ ਕਰਕੇ, ਪੰਜਾਬ ਕੀ ਪੂਰਾ ਦੇਸ਼ ਏਕਾ ਕਰਕੇ ਜੇ ਬਹਿ ਜਾਵੇ ਨਾ ਵੀਰੇ, ਤਾਂ ਇਹ ਜਿਹੜਾ ਤਾਨਾਸ਼ਾਹੀ ਆ, ਇਹਦੀ ਜਿਹੜਾ ਧੌਣ ਦੇ ਵਿੱਚ ਇਹਨੇ ਕੀਲਾ ਲਾਇਆ ਹੋਇਆ, ਆਪਾਂ ਸਾਰੇ ਕੱਢ ਸਕਦੇ ਆ। ਬਸ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ।
ਬਿਲਕੁਲ, ਇਹ ਇਕੱਠੇ ਹੋਣ ਤੋਂ ਮੈਨੂੰ ਯਾਦ ਆਇਆ ਕਿ ਜਿਵੇਂ ਇਹ ਕੱਲ ਐਸਕੇਐਮ ਦੇ ਵੱਲੋਂ ਵੀ ਕਾਲ ਦਿੱਤੀ ਗਈ ਸੀਗੀ, ਇਹ ਕਾਲਾ ਦਿਨ ਮਨਾਉਣ ਦਾ ਵੀ ਉਹਨਾਂ ਨੇ ਐਲਾਨ ਕੀਤਾ ਸੀਗਾ। ਇੱਕ ਪਾਸੇ ਨਜ਼ਰਾਂ ਲੋਕਾਂ ਦੀਆਂ ਟਿਕੀਆਂ ਹੋਈਆਂ ਨੇ ਕਿ ਇਹ ਇਕੱਠੇ ਜੇਕਰ ਇੱਕ ਜਗ੍ਹਾ ਤੇ ਇੱਕ ਪਲੇਟਫਾਰਮ ਤੇ ਹੋ ਜਾਂਦੇ ਨੇ, ਕਿਉਂਕਿ ਲੜਾਈ ਇੱਕ ਹੈਗੀ ਹੈ, ਇਹਨੂੰ ਲੈ ਕੇ ਯਤਨ ਕਰ ਰਹੀਆਂ ਜਥੇਬੰਦੀਆਂ।
ਵੀਰ ਜੀ, ਹੱਥ ਜੋੜ ਕੇ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਆ ਵੀ ਨਿੱਜੀ ਹਿੱਤ ਛੱਡ ਦੋ, ਹੁਣ ਨਿੱਜੀ ਹਿੱਤ ਛੱਡ ਕੇ ਸਾਰੇ ਕਿਸਾਨ ਭਰਾਵਾਂ ਦਾ ਸਾਥ ਦਿਓ, ਕਿਉਂਕਿ ਦੇਖੋ ਸਾਨੂੰ ਬਾਹਲੀ ਬਿਆਨਬਾਜ਼ੀ ਨਹੀਂ ਆਉਂਦੀ ਵੀਰੇ, ਅਸੀਂ ਆਮ ਕਿਸਾਨ ਆ। ਅਸੀਂ ਇਹੀ ਕਹਿੰਦੇ ਆ ਵੀ ਹੱਥ ਜੋੜ ਕੇ ਬੇਨਤੀ ਆ ਵੀ ਲੋਕਾਂ ਦੇ ਪੁੱਤ ਮਰ ਰਹੇ ਨੇ, ਵੀ ਸਾਰੇ ਦੇ ਸਾਰੇ ਇੱਕ ਹੋ ਕੇ ਆਪਾਂ ਕਿਸਾਨਾਂ ਦੀ ਲੜਾਈ ਲੜੀਏ।
ਬਈ ਲੱਗਦਾ ਕਿ ਇਸ ਚੀਜ਼ ਦਾ ਫਰਕ ਪਿਆ, ਕਿਉਂਕਿ ਲੜਾਈ ਇੱਕ ਹੈ ਪਰ ਐਲਾਨ ਦੋ ਹੋਏ ਵੱਖੋ ਵੱਖ?
ਵੀਰੇ, ਜਥੇਬੰਦੀਆਂ ਹੁਣ ਜੋ ਕੁਝ ਹੋਇਆ ਆਪਾਂ ਉਹ ਭੁੱਲ ਬੈਠੀ ਆ, ਆਪਣੇ ਆਪਣੇ ਕਿਸਾਨ ਮਰ ਰਹੇ ਨੇ, ਆਪਣੇ ਪੁੱਤ ਮਰ ਰਹੇ ਨੇ। ਅਸੀਂ ਵੀ ਇਹੀ ਕਿ ਮੰਗਾਂ ਕਰਦੇ ਹਾਂ ਭਾਈ, ਜੋ ਜਿੰਨੇ ਵੀ ਜਥੇਬੰਦੀਆਂ ਨੇ ਉਹ ਆਪਣਾ ਗਿਲੇ ਸ਼ਿਕਵੇ ਛੱਡ ਕੇ ਆਪਣੇ ਕਿਸਾਨੀ ਧਰਨੇ ਤੇ ਆਉਣ, ਇੱਕ ਹੋਣ ਤੇ ਇੱਕ ਹੋ ਕੇ ਆਪਾਂ ਕਿਸਾਨੀ ਲੜਾਈ ਜੋ ਲੜਦੇ ਆ ਆਪਾਂ ਉਹ ਜਿੱਤ ਸਕੀਏ ਆਪਾਂ। ਬਸ ਇਹੀ ਅਪੀਲ ਆ ਸਾਡੀ ਸਾਰੇ ਨੌਜਵਾਨਾਂ ਨੂੰ, ਸਾਰੇ ਵੀਰਾਂ ਨੂੰ, ਜੋ ਮੇਰੀਆਂ ਮਾਵਾਂ ਭੈਣਾਂ ਸਾਰੇ ਉਹਦੇ ਧਰਨੇ ਤੇ ਆਉਣ, ਆਪਣਾ ਵੱਧ ਤੋਂ ਵੱਧ ਇਕੱਠ ਦਿਖਾਉਣ, ਆਪਾਂ ਗੱਲ ਕਰੀਏ ਸਰਕਾਰ ਨਾਲ ਵੀ ਹਾਂ ਅਸੀਂ ਲੜਨਾ ਨਹੀਂ ਚਾਹੁੰਦੇ, ਅਸੀਂ ਆਪਣੀ ਮੰਗਾਂ ਮੰਗਣ ਆਏ, ਸਾਨੂੰ ਐਮਐਸਪੀ ਦਿਓ, ਅਸੀਂ ਘਰ ਨੂੰ ਜਾਈਏ। ਵੀਰੇ, ਕਿਸੇ ਦਾ ਜੀ ਨਹੀਂ ਕਰਦਾ ਕਿਸੇ ਦਾ ਘਰ ਛੱਡ ਕੇ। ਅਸੀਂ ਟਰਾਲੀਆਂ 'ਚ ਸੌਂਦੇ ਆ, ਆਪਣੇ ਅਸੀਂ ਘਰ ਛੱਡਦੇ ਆ, ਆਪਣੇ ਮਾਵਾਂ ਭੈਣਾਂ ਆਪਣੀ ਜ਼ਮੀਨਾਂ ਛੱਡਦੇ ਆ, ਸਾਨੂੰ ਨਹੀਂ ਪਤਾ ਸਾਡੇ ਪਿੱਛੇ ਕੀ ਹੁੰਦਾ ਪਿਆ। ਠੀਕ ਹੈ, ਸਾਡਾ ਕਿਸਾਨੀ ਧਰਮ ਆ, ਸਾਡੀ ਫਸਲ ਆ ਸਾਡੀ। ਅਸੀਂ ਸਾਡੀ ਅਸੀਂ ਸਾਨੂੰ ਸਾਨੂੰ ਬਾਰਾਂ ਤੇਰਾਂ ਦਿਨ ਹੋ ਗਏ, ਅਸੀਂ ਨਹੀਂ ਫਸਲ ਪਿੱਛੇ ਜਾ ਕੇ ਦੇਖੀ। ਬੰਦਾ ਸਰਕਾਰ ਆਪਣਾ ਇੱਕ ਦਿਨ ਆਪਣੀ ਕੁਰਸੀ ਛੱਡ ਕੇ ਦੇਖ ਲਵੇ ਆਪਣੀ ਕਿੰਨਾ ਫਰਕ ਪੈਂਦਾ। ਅਸੀਂ ਆਪਣੀ ਜ਼ਮੀਨਾਂ ਛੱਡ ਕੇ ਆਏ ਹੋਏ ਆ ਪਿੱਛੇ, ਠੀਕ ਆ ਨਾ? ਸਰਕਾਰ ਦੇਖ ਲਵੇ ਆਪਣੀ ਇੱਕ ਦਿਨ ਕੁਰਸੀ ਛੱਡ ਕੇ, ਆਪਣੀ ਜ਼ਮੀਨਾਂ ਛੱਡੀ ਵੈਸੇ ਅਸੀਂ ਬਾਰਾਂ ਦਿਨ ਹੋ ਗਏ, ਸਾਨੂੰ ਨਹੀਂ ਪਤਾ ਫਸਲ ਕਿੱਥੇ ਆ, ਕੀ ਕਿੱਦਾਂ ਹੋਣਾ। ਦੇਖੋ, ਫਸਲ ਫਸਲ ਬਿਨਾਂ ਕਿਸਾਨ ਦਾ ਕੁਝ ਨਹੀਂ ਹੈਗਾ। ਜੇ ਜ਼ਮੀਨ ਆ ਕਿਸਾਨ ਕੋ ਤਾਂ ਕਿਸਾਨ ਆ, ਅਦਰਵਾਈਜ਼ ਕੋਈ ਕਿਸਾਨ ਨਹੀਂ ਹੈਗਾ। ਤਾਂ ਮੈਂ ਸਿੰਪਲ ਗੱਲ ਆ ਵੀ ਵੱਧ ਤੋਂ ਵੱਧ ਉਰੇ ਰੋਸ ਕਰੋ, ਝੰਡੇ ਘਰਾਂ ਤੇ ਲਾਓ, ਟਰੈਲੀਆਂ ਤੇ ਲਾਓ, ਬਸ ਇਹੀ ਅਪੀਲ ਆ ਵੀਰੇ ਸਾਨੂੰ ਸਾਰਿਆਂ
ਵੈਸੇ ਹੁਣ ਲੱਗ ਹੀ ਰਿਹਾ ਕਿ ਗੱਲਬਾਤ ਦੇ ਨਾਲ ਸਿਰੇ ਚੜੂਗਾ ਕੰਮ ਕਿ ਜਾਂ ਫਿਰ ਜਿਵੇਂ ਅੱਗੇ ਮਹਾਪੰਚਾਇਤ ਬੁਲਾਈ ਗਈ ਦਿੱਲੀ ਦੇ ਵਿੱਚ, ਕਿ ਅੱਗੇ ਕੂਚ ਕੀਤਾ ਜਾਊਗਾ?
ਵੀਰੇ। ਜੋ ਕਿਸਾਨ ਜਥੇਬੰਦੀਆਂ ਦਾ ਹੋਊਗਾ ਉੱਕਣ ਕਿਸਾਨ ਚੱਲਣਗੇ। ਅਸੀਂ ਭੋਲੇ ਭਾਲੇ ਕਿਸਾਨ ਆ, ਸਾਨੂੰ ਨਹੀਂ ਕੋਈ ਲੜਨਾ ਕਿਸੇ ਨਾਲ ਆਉਂਦਾ, ਸਾਡੇ ਕੋਈ ਸਾਡੇ ਕੋਲ ਹਥਿਆਰ ਨਹੀਂ ਹੈਗੇ। ਅਸੀਂ ਆਪਣੇ ਖਾਲੀ ਹੱਥ ਬੈਠੇ ਆ, ਖਾਲੀ ਹੱਥ ਮੰਗਾਂ ਮੰਗਣ ਲੈ ਕੇ ਆ ਵੀ ਸਾਡੀਆਂ ਮੰਗਾਂ ਪੂਰੀਆਂ ਕਰੋ, ਅਸੀਂ ਘਰ ਨੂੰ ਜਾਈਏ ਬਸ।
ਅੱਛਾ ਭੈਣੇ, ਮੈਂ ਦੇਖ ਰਿਹਾ ਸੀਗਾ ਜਦੋਂ ਇਹ ਤੁਸੀਂ ਬਣਾ ਰਹੇ ਸੀਗੇ ਤਾਂ ਸਿਰਫ ਕਿਸਾਨੀ ਜਿਹੜੀ ਇੱਕ ਸੁਨਹਿਰੇ ਅੱਖਰਾਂ 'ਚ ਨਜ਼ਰ ਆ ਰਹੀ ਹੈ।
ਵੀਰੇ, ਆਹ ਤਾਨਾਸ਼ਾਹੀ ਸਰਕਾਰਾਂ ਦੇ ਕਰਕੇ ਹੀ ਸਾਨੂੰ ਆਪਣੇ ਮਹਿਲਾਂ ਵਰਗੇ ਘਰ ਛੱਡ ਕੇ ਬੈਠਣੇ ਪਏ ਤੇ ਉਹ ਮਾਂ ਦਾ ਹੀਰਾ ਪੁੱਤ ਚਲਿਆ ਗਿਆ। ਸਿਰਫ ਸਾਡੇ ਸ਼ਹੀਦ ਨੇ ਜਿਹੜੇ ਕਿਸਾਨ, ਅਸੀਂ ਉਹਨਾਂ ਨੂੰ ਸੁਨਹਿਰੀ ਅੱਖਰਾਂ 'ਚ ਰੱਖਾਂਗੇ। ਆ ਸਰਕਾਰਾਂ ਨੇ ਇੱਥੋਂ ਵਾਲੀਆਂ ਨੇ ਸਾਨੂੰ ਉਹਨਾਂ ਕੋ ਵੇਚਤਾ ਤੇ ਉਹ ਉਹ ਵਾਲੀਆਂ ਪਤਾ ਨਹੀਂ ਗਾਹਾਂ ਕਿਹਦੇ ਕੋ ਵੇਚਣ ਨੂੰ ਫਿਰਦੀਆਂ ਨੇ। ਸੋ ਸਾਡਾ ਕਾਲੇ ਅੱਖਰਾਂ ਦੇ ਵਿੱਚ ਰੋਸ ਆ ਤੇ ਕਾਲੀਆਂ ਸਰਕਾਰਾਂ ਨੇ ਤੇ ਇਹਨਾਂ ਦਾ
ਲੱਗ ਰਿਹਾ ਹੂੰ ਲੱਗਦਾ ਕਿ ਸ਼ੁਭਕਰਨ ਦੀ ਸ਼ਹਾਦਤ ਇੱਕ ਨਵੀਂ ਚਿੰਗਾੜੀ ਦੇ ਜਾਏਗੀ?
ਵੀਰੇ ਪਤਾ ਮੈਂ ਸਾਰਿਆਂ ਨੂੰ ਇਹ ਕਹੂੰਗੀ ਵੀ ਬਸ ਬਰਸੀਆਂ ਨਾ ਮਨਾਇਓ, ਦਿਲ 'ਚ ਦਰਦ ਰੱਖਿਓ।
ਹੂੰ
ਸ਼ੁਭਕਰਨ ਦੀ ਵੀ ਵੀਰੇ ਜਿਹੜੇ ਸਾਡੇ ਪਿਓ ਇੱਥੇ ਤਸ਼ੱਦਦ ਸਹਿ ਰਹੇ ਨੇ ਨਾ, ਉਹ ਵੀ ਸਾਡੇ ਦਿਲਾਂ 'ਚ ਆ।
ਹਾਂ
ਸਾਡੇ ਇਹ ਨੌਜਵਾਨ ਵੀਰ ਜਿਹੜਾ ਸ਼ਹੀਦ ਹੋ ਗਿਆ, ਉਹ ਵੀ ਸਾਡੇ ਦਿਲਾਂ 'ਚ ਆ। ਫਿਰ ਵੀ ਕਹੂੰਗੀ ਵੀ ਬਸ ਬਰਸੀਆਂ ਤੇ ਭੋਗਾਂ ਤੱਕ ਨਾ ਜਾਇਓ, ਇਕਜੁੱਟ ਹੋ ਜਾਓ, ਆਪਾਂ ਇਹ ਸਰਕਾਰਾਂ ਹਿਲਾ ਦਾਂਗੇ।
ਠੀਕ ਹੈ, ਠੀਕ ਹੈ। ਤਾਂ ਇਹ ਕਾਲਾ ਦਿਨ ਜਿਹੜਾ ਉਹ ਮਨਾਇਆ ਜਾ ਰਿਹਾ।
ਮੋਦੀ ਸਰਕਾਰ।
ਸ਼ੰਭੂ ਤੋਂ ਤੁਹਾਨੂੰ ਇਹ ਤਸਵੀਰ ਦਿਖਾਈ ਹੈ ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਮੌਜੂਦ ਹੈਗੇ ਨੇ ਔਰ ਉਹਨਾਂ ਦੇ ਵੱਲੋਂ ਅੱਜ ਕਾਲਾ ਦਿਨ ਇੱਥੇ ਮਨਾਇਆ ਜਾ ਰਿਹਾ। ਵੱਡੀ ਗਿਣਤੀ 'ਚ ਕਿਸਾਨ ਪਹੁੰਚੇ ਹੋਏ ਨੇ ਤਾਂ ਕਹਿੰਦੇ ਨੇ ਕਿ ਜੇਕਰ ਅਸੀਂ ਇਕੱਠੇ ਹੋ ਜਾਂਦੇ ਹਾਂ ਤਾਂ ਤਖਤ ਹਿਲਾ ਦਿਆਂਗੇ। ਕੈਮਰਾਮੈਨ ਮੋਨੂ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, ਸ਼ੰਭੂ।